ਬੱਚੇ ਨੂੰ ਘਰੋਂ ਲੈ ਕੇ ਆਉਣਾ, ਸੁਰੱਖਿਅਤ ਛੱਡ ਕੇ ਆਉਣਾ, ਇਹ ਉਹਨਾਂ ਦੀ ਪ੍ਰੋਪਰ ਡਿਊਟੀ ਹੋਏਗੀ। ਅਸੀਂ ਅੱਜ ਉਹਦੀ ਝੰਡੀ ਦੇ ਕੇ ਸ਼ੁਰੂਆਤ ਕੀਤੀ ਹੈ।
ਪਹਿਲਾਂ ਆਉਣ ਜਾਣ 'ਚ ਬਹੁਤ ਮੁਸ਼ਕਿਲ ਆਉਂਦੀ ਸੀ, ਬਾਰਿਸ਼ ਵਿੱਚ ਕਈ ਵਾਰ ਸਾਈਕਲ ਪੈਂਚਰ ਹੋ ਜਾਂਦਾ ਸੀਗਾ, ਪਰ ਹੁਣ ਬਹੁਤ ਆਸਾਨੀ ਨਾਲ ਸਕੂਲ ਆਇਆ ਜਾ ਸਕਦਾ।
ਸਾਨੂੰ ਘਰ ਦੇ ਛੱਡ ਕੇ ਜਾਂਦੇ ਸੀ, ਔਖਾ ਹੁੰਦਾ ਸੀ, ਕਈ ਵਾਰ ਲੇਟ ਵੀ ਹੋ ਜਾਂਦੇ ਸੀ, ਜਲਦੀ ਹੋ ਜਾਂਦੇ ਸੀ।
ਪੰਜਾਬ ਸਰਕਾਰ ਵੱਲੋਂ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਵੈਨਾਂ ਨੂੰ ਲਗਾ ਦਿੱਤਾ ਗਿਆ। ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਭਾਈ ਕਾਹਨ ਸਿੰਘ ਸਰਕਾਰੀ ਸੈਕੰਡਰੀ ਸਕੂਲ ਲੜਕੀਆਂ ਦੇ ਵਿੱਚ ਵੀ 3 ਤੋਂ 4 ਵੈਨਾਂ ਨੇ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਉਪਲਬਧ ਕਰਵਾ ਦਿੱਤੀਆਂ ਨੇ। ਅੱਜ ਉਹਨਾਂ ਵੈਨਾਂ ਨੂੰ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇ ਮਾਨ ਵੱਲੋਂ ਝੰਡੀ ਦਿੱਤੀ ਗਈ ਆ, ਜਿੱਥੇ ਕਿ ਬੱਚਿਆਂ ਦੇ ਵਿੱਚ ਕਾਫੀ ਖੁਸ਼ੀ ਨਜ਼ਰ ਆਈ ਆ। ਭਾਵੇਂ ਕਿ ਕੁਛ ਪੈਸੇ ਨੇ ਜਿਹੜੇ ਉਹ ਪੰਜਾਬ ਸਰਕਾਰ ਦੇਵੇਗੀ ਅਤੇ ਕੁਝ ਥੋੜ੍ਹੇ ਪੈਸੇ ਬੱਚੇ ਦਿਆ ਕਰਨਗੇ। ਬੱਚੇ ਬੜੇ ਖੁਸ਼ ਨਜ਼ਰ ਆਏ ਨੇ ਜਿਹੜੇ ਪਿੰਡਾਂ ਤੋਂ ਸਾਈਕਲ 'ਤੇ ਚੱਲ ਕੇ ਨਾਭਾ ਇਸ ਸਕੂਲ ਦੇ ਵਿੱਚ ਪੜ੍ਹਨ ਆਉਂਦੀਆਂ ਸਨ ਲੜਕੀਆਂ, ਪਰ ਅੱਜ ਉਹਨਾਂ ਦੇ ਚਿਹਰਿਆਂ 'ਤੇ ਕਿਤੇ ਨਾ ਕਿਤੇ ਰੌਣਕ ਆ ਜਿਹੜੀ ਉਹ ਵਿਖਾਈ ਦਿੱਤੀ ਆ। ਭਾਵੇਂ ਕਿ 1200 ਦੇ ਲਗਭਗ ਇੱਕ ਵਿਦਿਆਰਥਣ ਦਾ ਖਰਚਾ ਆਵੇਗਾ ਇਸ ਵੈਨ 'ਤੇ, 900 ਦੇ ਲਗਭਗ, 950 ਦੇ ਲਗਭਗ ਸਰਕਾਰ ਖਰਚਾ ਦੇਵੇ ਤੇ ਕੁਛ ਪੈਸੇ 100 200 ਦੇ ਲਗਭਗ 240 ਰੁਪਏ ਨੇ ਜਿਹੜੇ ਉਹ ਬੱਚੇ ਨੂੰ ਪਰ ਮੰਥ ਦੇ ਦੇਣੇ ਪੈਣਗੇ। ਪਰ ਸਹੂਲਤ ਬਹੁਤ ਵਧੀਆ ਜਿਹੜੀ ਪੰਜਾਬ ਸਰਕਾਰ ਵੱਲੋਂ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਦਿੱਤੀ ਜਾ ਰਹੀ ਹੈ। ਇਹ ਸਹੂਲਤਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਜ਼ਰੂਰ ਵੇਖਣ ਨੂੰ ਮਿਲਦੀਆਂ ਸਨ, ਜੋ ਕਿ ਅੱਜ ਨਾਭਾ ਦੇ ਵਿਧਾਇਕ ਵੱਲੋਂ ਇਸ ਸਕੂਲ ਦੇ ਵਿੱਚ ਉਸ ਬੱਸ ਨੂੰ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਤੇ ਵਿਧਾਇਕ ਦਾ ਕਹਿਣਾ ਕਿ ਜੋ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਸਨ ਉਹਨਾਂ ਨੂੰ ਇੱਕ ਇੱਕ ਕਰਕੇ ਪੂਰਾ ਕੀਤਾ ਜਾ ਰਿਹਾ ਹੈ।
ਸਰਕਾਰੀ ਕੰਨਿਆ ਸਕੂਲ ਭਾਈ ਕਾਹਨ ਸਿੰਘ ਨਾਭਾ ਦੇ ਵਿੱਚ ਭਗਵੰਤ ਮਾਨ ਸਰਕਾਰ ਵੱਲੋਂ ਇੱਕ ਨਿਵੇਕਲੀ ਸ਼ੁਰੂਆਤ ਕੀਤੀ ਗਈ ਹੈ ਕਿ 3 ਕਿਲੋਮੀਟਰ ਤੋਂ ਬਾਹਰ ਜਿਹੜੇ ਬੱਚੇ ਸਰਕਾਰੀ ਸਕੂਲਾਂ, ਕਿਉਂਕਿ ਗਰੀਬਾਂ ਦੇ ਬੱਚੇ ਜ਼ਿਆਦਾਤਰ ਪੜ੍ਹਦੇ ਨੇ ਜੀ ਸਰਕਾਰੀ ਸਕੂਲਾਂ 'ਚ, ਵੀ ਇਹਨਾਂ ਦੀ ਟਰਾਂਸਪੋਰਟ ਵਾਸਤੇ, ਇਹਨਾਂ ਨੂੰ ਲਿਆਉਣ ਵਾਸਤੇ, ਛੱਡਣ ਵਾਸਤੇ ਵਿਸ਼ੇਸ਼ ਇੱਕ ਬੱਸਾਂ ਦਾ ਪ੍ਰਬੰਧ ਕੀਤਾ ਗਿਆ। ਇਹਦੇ ਵਿੱਚ 1200 ਰੁਪਈਆ ਪਰ ਇੱਕ ਵਿਦਿਆਰਥੀ ਦਾ ਜਿਹੜਾ ਜੀ ਉਹ ਹੈਗਾ ਮਹੀਨੇ ਦਾ, ਜਿਹਦੇ ਵਿੱਚੋਂ 960 ਰੁਪਈਏ ਪੰਜਾਬ ਸਰਕਾਰ ਪੇ ਕਰੇਗੀ, 240 ਰੁਪਈਏ ਮਹੀਨੇ ਦੇ ਉਹ ਵਿਦਿਆਰਥੀ ਜਿਹੜੇ ਨੇ ਉਹਦੇ ਮਾਂ-ਬਾਪ ਪੇ ਕਰਨਗੇ। ਔਰ ਬੱਚੇ ਨੂੰ ਘਰੋਂ ਲੈ ਕੇ ਆਉਣਾ, ਸੁਰੱਖਿਅਤ ਛੱਡ ਕੇ ਆਉਣਾ, ਇਹ ਉਹਨਾਂ ਦੀ ਪ੍ਰੋਪਰ ਡਿਊਟੀ ਹੋਏਗੀ। ਅਸੀਂ ਅੱਜ ਉਹਦੀ ਝੰਡੀ ਦੇ ਕੇ ਸ਼ੁਰੂਆਤ ਕੀਤੀ ਹੈ ਔਰ ਅਸੀਂ ਇਹਨੂੰ ਅੱਗੇ ਹੋਰ ਵੀ ਵਧਾਵਾਂਗੇ ਤਾਂ ਕਿ ਬੱਚਿਆਂ ਦੀ ਸੇਫਟੀ ਰਹੇ ਔਰ ਮਾਂ-ਬਾਪ ਨੂੰ ਵੀ ਸੰਤੁਸ਼ਟੀ ਹੋਵੇ ਵੀ ਸਾਡਾ ਬੱਚਾ ਜਿਹੜਾ ਸੇਫ ਹੈ। ਔਰ ਸਰਕਾਰ ਦਾ ਇਹ ਬਹੁਤ ਵੱਡਾ ਉਪਰਾਲਾ, ਭਗਵੰਤ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ, ਇਹ ਕਾਬਲੇ ਤਾਰੀਫ ਹੈ ਜੀ। ਇਸ ਨੂੰ ਅੱਗੇ ਹੋਰ ਵਧਾਵਾਂਗੇ ਅਸੀਂ।
ਪੰਜਾਬ ਵਿਧਾਨ ਸਭਾ ਦਾ ਸੈਸ਼ਨ ਖਤਮ ਹੋਇਆ ਤੇ ਹੁਣ ਜੇ
ਪੰਜਾਬ ਦੇ ਵਿੱਚ 4 ਜਿਮਨੀ ਚੋਣਾਂ ਪੈਂਡਿੰਗ ਨੇ ਜੀ। ਗਿੱਦੜਬਾਹਾ, ਡੇਰਾ ਬਾਬਾ ਨਾਨਕ ਜਿਹੜਾ ਜੀ ਇੱਕ ਹੁਸ਼ਿਆਰਪੁਰ ਦੇ ਵਿੱਚ ਹੈ ਔਰ ਇੱਕ ਜਿਹੜੀ ਹੈ ਜੀ ਬਰਨਾਲੇ ਦੇ ਵਿੱਚ ਹੈ, ਜਿੱਥੋਂ ਕਿ ਇਲੈਕਸ਼ਨ ਲੜ ਕੇ ਮੈਂਬਰ ਪਾਰਲੀਮੈਂਟ ਬਣ ਗਏ ਨੇ ਜਿਹੜੇ ਪਹਿਲਾਂ MLA ਸੀਗੇ, ਉੱਥੇ ਇਲੈਕਸ਼ਨ ਹੋ ਰਹੀ ਹੈ। ਔਰ ਅਸੀਂ ਜਿਵੇਂ ਜਲੰਧਰ ਦੇ ਵਿੱਚ ਬਾਈ ਇਲੈਕਸ਼ਨ ਵੱਡੇ ਫਰਕ ਨਾਲ ਜਿੱਤੀ ਹੈ, ਪ੍ਰਮਾਤਮਾ ਕਿਰਪਾ ਕਰੇ, ਕਿਉਂਕਿ ਭਗਵੰਤ ਮਾਨ ਸਾਹਿਬ ਦਾ ਕੰਮ ਬੋਲਦਾ ਜੀ ਤੇ ਕੰਮ ਜਿਹੜਾ ਕੀਤਾ ਹੋਇਆ ਉਹਦੇ ਬਿਹਾਫ ਤੇ ਅਸੀਂ ਜਾਵਾਂਗੇ ਔਰ ਬੇਨਤੀ ਕਰਾਂਗੇ ਸਾਰਿਆਂ ਨੂੰ। ਔਰ ਚਾਰ ਦੀਆਂ ਚਾਰੇ ਜਿਮਨੀ ਚੋਣਾਂ ਜਿਹੜੀਆਂ ਨੇ, ਉਪ ਚੋਣਾਂ ਨੇ ਪੰਜਾਬ ਦੇ ਵਿੱਚ MLA ਦੀਆਂ, ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਜਿੱਤੂਗੀ ਜੀ।
ਇਕੱਲਿਆਂ ਲੜੋਗੇ, ਗੱਠਜੋੜ ਕਰੋਗੇ?
ਨਹੀਂ, ਇਕੱਲੇ ਲੜਾਂਗੇ ਜੀ, ਇਕੱਲੇ ਲੜਾਂਗੇ ਬਿਲਕੁਲ।
ਹਰਿਆਣੇ 'ਚ ਸਮਝੌਤਾ ਹੋ ਰਿਹਾ,
ਹਰਿਆਣੇ 'ਚ ਹਾਈ ਕਮਾਂਡ ਦਾ ਫੈਸਲਾ ਜੀ। ਹਾਈ ਕਮਾਂਡ ਜਿਹੜੀ ਹੈ ਗੱਲਬਾਤ ਕਰ ਰਹੀ ਹੈ ਕਾਂਗਰਸ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ, ਜੋ ਹਾਈ ਕਮਾਂਡ ਕਰੇਗੀ ਉਹ ਪ੍ਰਵਾਨ ਹੈ ਜੀ।
ਜੇ ਪੰਜਾਬ 'ਚ ਹੀ ਹੋਗਾ ਕਰ ਲੜੋਗੇ?
ਨਹੀਂ, ਪੰਜਾਬ ਦੇ ਵਿੱਚ ਇਹ ਹਾਈ ਕਮਾਂਡ ਤੇ ਡਿਪੈਂਡ ਹੈ ਜੀ, ਭਾਵੇਂ ਸਾਰੇ ਇੰਡੀਆ 'ਚ ਹੋ ਜਾਵੇ ਜੀ, ਇਹ ਤਾਂ ਹਾਈ ਕਮਾਂਡ ਤੇ ਡਿਪੈਂਡ ਆ। ਜੋ ਹਾਈ ਕਮਾਂਡ ਕਰੇਗੀ ਉਹ ਪ੍ਰਮਾਣਿਤ ਹੈ ਜੀ। ਹਾਈ ਕਮਾਂਡ ਸਰਵ ਉੱਚ ਹੈ ਸਾਡੀ ਜੀ, ਜੋ ਹਾਈ ਕਮਾਂਡ ਦਾ ਫੈਸਲਾ ਸਿਰ ਮੱਥੇ ਹੈ ਜੀ।
ਖੁਸ਼ੀ ਹੋਈ ਹੈ। ਪਹਿਲਾਂ ਆਉਣ ਜਾਣ 'ਚ ਬਹੁਤ ਮੁਸ਼ਕਿਲ ਆਉਂਦੀ ਸੀ, ਬਾਰਿਸ਼ ਵਿੱਚ ਕਈ ਵਾਰ ਸਾਈਕਲ ਪੈਂਚਰ ਹੋ ਜਾਂਦਾ ਸੀਗਾ, ਕੁਛ ਵੀ, ਪਰ ਹੁਣ ਬਹੁਤ ਆਸਾਨੀ ਨਾਲ ਸਕੂਲ ਆਇਆ ਜਾ ਸਕਦਾ। ਸਰ thank you.
ਹੁਣ ਕੋਈ ਡਰ ਪਿਆ ਨਹੀਂ?
ਨਹੀਂ ਸਰ।
ਸਰ, ਸਾਨੂੰ ਬਹੁਤ ਖੁਸ਼ ਲੱਗਿਆ। ਅਸੀਂ ਹੈ ਨਾ ਪਿੰਡੋਂ ਆਉਂਦੇ ਸੀਗੇ ਸਾਈਕਲਾਂ 'ਤੇ, ਕਈ ਵਾਰ ਹੈ ਨਾ ਮਜਬੂਰੀ ਹੋ ਜਾਂਦੀ ਸੀ, ਘਰ 'ਚ ਕੋਈ ਛੱਡਣ ਵਾਲਾ ਵੀ ਨਹੀਂ ਹੁੰਦਾ ਸੀ। ਫਿਰ ਸਾਨੂੰ ਸਾਈਕਲ ਦਿੱਤੇ, ਸਾਈਕਲ 'ਤੇ ਜਾਣ ਨੂੰ ਭੇਜ ਦਿੰਦੇ ਸੀਗੇ। ਕਈ ਵਾਰ ਤੁਹਾਨੂੰ ਪਤਾ ਹੁਣ ਮਾਹੌਲ ਬਹੁਤ ਖਰਾਬ ਹੈਗਾ, ਅੱਜ ਕੱਲ੍ਹ ਮੁੰਡੇ ਨੇਗੇ ਕੁੜੀਆਂ ਨੂੰ ਬਹੁਤ ਹੈ ਨਾ ਤੰਗ ਕਰਦੇ ਨੇਗੇ ਰਸਤੇ ਵਿੱਚ, ਅਤੇ ਉਸ ਕਰਕੇ ਹੁਣ ਵੈਨ ਦੇ ਵਿੱਚ ਬਹੁਤ ਫਾਇਦਾ ਹੋਇਆ।
ਸਰ, ਵੈਨ ਦੇ ਵਿੱਚ ਆਉਣਾ ਬਹੁਤ ਸਾਡੇ ਲਈ ਮਾਫਕ ਹੈ ਵੀ ਹੁਣ ਜਿਵੇਂ ਆਪਾਂ ਆਉਂਦੇ ਸੀਗੇ ਅਤੇ ਸਾਨੂੰ ਘਰ ਦੇ ਛੱਡ ਕੇ ਜਾਂਦੇ ਸੀ, ਔਖਾ ਹੁੰਦਾ ਸੀ, ਕਈ ਵਾਰ ਲੇਟ ਵੀ ਹੋ ਜਾਂਦੇ ਸੀ, ਜਲਦੀ ਹੋ ਜਾਂਦੇ ਸੀ, ਜਲਦੀ ਆ ਜਾਂਦੇ ਸੀ। ਇਸ ਲਈ ਹੁਣ ਵੈਨ ਆਉਂਦੀ ਹੈ ਸਾਡੇ ਘਰ ਤੋਂ, ਚੱਕ ਕੇ ਲੈ ਕੇ ਜਾਂਦੀ ਹੈ ਸਾਨੂੰ, ਸਾਡੇ ਘਰ ਤੱਕ ਛੱਡ ਕੇ ਜਾਂਦੀ ਹੈ। ਐਂਡ ਉੱਤੋਂ ਦੀ ਫਿਰ ਬੋਇਜ਼ ਵੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਦਾ ਮਾਹੌਲ ਵਧੀਆ ਨਹੀਂ ਹੈਗਾ, ਇਸ ਲਈ ਸਾਨੂੰ ਵੈਨ ਦੀ ਬਹੁਤ ਵਧੀਆ ਸੁਵਿਧਾ ਮਿਲੀ।
ਪਹਿਲਾਂ ਕਿਸ ਤਰ੍ਹਾਂ ਆਉਂਦੇ ਸੀ ਸਕੂਲ, ਅੱਜ?
ਪਹਿਲਾਂ ਮੈਂ ਸਾਈਕਲ 'ਤੇ ਆਉਂਦੀ ਸੀਗੀ ਮੈਸ ਪਿੰਡ ਤੋਂ, ਅਤੇ ਹੁਣ ਬੱਸ ਮਿਲ ਗਈ ਹੈ।
ਹਾਂ ਹੂੰ
ਬਹੁਤ ਮਤਲਬ ਖੁਸ਼ੀ ਹੋ ਰਹੀ ਹੈ ਕਿ ਹੁਣ ਬੱਸ 'ਚ ਆਇਆ ਕਰਾਂਗੇ। ਬਸ ਬਹੁਤ ਖੁਸ਼ੀ ਹੋ ਰਹੀ ਹੈ, ਸਰਕਾਰ ਨੇ ਸਾਨੂੰ ਇਹ ਬੱਸ ਦਿੱਤੀ ਹੈ ਜੋ ਵੀ, ਬਹੁਤ ਖੁਸ਼ੀ ਹੋ ਰਹੀ ਹੈ ਵੀ ਹਾਂਜੀ, ਵੀ ਜਿਹੜੀ ਸਾਨੂੰ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਸੀ ਰਸਤੇ 'ਚ, ਕਈ ਵਾਰ ਸਾਈਕਲ ਪੈਂਚਰ ਕੁਛ ਹੋ ਜਾਂਦਾ ਸੀ, ਤਾਂ ਉਸ ਕਰਕੇ ਸਾਨੂੰ ਬੱਸ ਦਾ ਥੋੜ੍ਹਾ ਪ੍ਰੋਫਿਟ ਹੋ ਰਿਹਾ।
ਬਹੁਤ ਖੁਸ਼, ਬਹੁਤ ਖੁਸ਼ੀ ਆ।
ਹਾਂਜੀ।
ਨਾਭਾ ਤੋਂ ਹਰਮੀਤ ਸਿੰਘ ਮਾਨ।